LOK ACTION TV ਵਿੱਚ ਤੁਹਾਡਾ ਸਵਾਗਤ। ਉੱਘੇ ਪੰਜਾਬੀ ਗਾਇਕ ਮਾਸਟਰ ਸਲੀਮ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਨੇਤਰੇ, ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਘਰ-ਘਰ ਲੋੜਵੰਦ ਲੋਕਾਂ ਨੂੰ ਪਹੁੰਚਾਇਆ ਰਾਸ਼ਨ। ਦੱਸ ਦਈਏ ਕਿ ਇਸ ਵਕਤ ਜ਼ਿਲ੍ਹਾ ਗੁਰਦਾਸਪੁਰ ਵੀ ਹੜ੍ਹ ਦੀ ਮਾਰ ਝੱਲ ਰਿਹਾ ਹੈ ਅਤੇ ਉੱਥੇ ਹੀ ਸਮਾਜ ਸੇਵੀਆਂ ਵੱਲੋਂ ਬੀਤੇ ਕਈ ਦਿਨਾਂ ਤੋਂ ਹੜ੍ਹ ਪੀੜਤਾਂ ਨੂੰ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਦਿੱਤਾ ਜਾ ਰਿਹਾ ਹੈ। ਇਸ ਮੁਹਿੰਮ ਵਿੱਚ ਪੰਜਾਬੀ ਕਲਾਕਾਰ ਅਤੇ ਸੈਲੀਬ੍ਰਿਟੀ ਵੀ ਜੁੜ ਗਏ ਹਨ। ਉੱਥੇ ਹੀ ਅੱਜ ਉੱਚ ਚੋਟੀ ਦੇ ਗਾਇਕ ਮਾਸਟਰ ਸਲੀਮ ਅਤੇ ਗਲੋਬਲ ਸਿੱਖ ਆਰਗੇਨਾਈਜੇਸ਼ਨ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ ਵਿੱਚ ਘਰ-ਘਰ ਜਾ ਕੇ ਲੋੜਵੰਦਾਂ ਨੂੰ ਰਾਹਤ ਸਮੱਗਰੀ ਪਹੁੰਚਾਈ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਮਾਸਟਰ ਸਲੀਮ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਤੁਸੀਂ ਦੇਖ ਰਹੇ LOK ACTION TV ਤੋਂ ਹਰਪਾਲ ਸਿੰਘ ਦਿਓਲ ਦੀ ਵਿਸ਼ੇਸ਼ ਰਿਪੋਰਟ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੜ੍ਹਾਂ ਦੇ ਨਾਲ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਜ਼ਿੰਦਗੀਆਂ ਖਰਾਬ ਹੋ ਗਈਆਂ, ਬੜਾ ਕੁਝ ਹੋ ਗਿਆ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ, ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਅਸੀਂ ਇੱਧਰ ਆਏ ਹਾਂ ਤੇ ਜੋ ਸਾਡੇ ਤੋਂ ਸਰਦਾ ਬੁਰਦਾ ਹੋ ਸਕਦਾ ਜੀ ਮਾੜਾ ਮੋਟਾ, ਸਾਡੀ ਇਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ ਤੇ ਉਹਨਾਂ ਨੂੰ ਥੋੜ੍ਹਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਹੋ ਸਕਿਆ ਉਹ ਕਰਾਂਗੇ।
ਕਿਹੜੇ ਕਿਹੜੇ ਪਿੰਡ ਸਰ ਵਿਜ਼ਿਟ ਕਰਕੇ ਆਏ ਜੀ?
ਹਾਲੇ ਤਾਂ ਹੁਣੇ ਆਏ ਆ ਜੀ, ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੈ, ਟੂ ਮੱਚ ਪਾਣੀ ਹੈ ਤੇ ਅਸੀਂ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ। ਇੱਕ ਪਿੰਡ ਇੱਧਰ ਅਬਦਾਲ ਹੈ ਨਾ?
ਜੀ, ਜੀ, ਜੀ। ਰੱਤਾ, ਅਬਦਾਲ, ਹਵੇਲੀਆਂ।
ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ, ਕੀ ਨਾਂ ਦੱਸਿਆ ਸੀ?
ਹਾਂ, ਹਵੇਲੀਆਂ।
ਹਵੇਲੀਆਂ, ਹਵੇਲੀਆਂ। ਉੱਥੋਂ ਤੱਕ ਅਜੇ ਕਹਿੰਦੇ ਪਹੁੰਚ ਨਹੀਂ ਹੋਈ, ਉਧਰ ਜਾਣਾ ਚਾਹੁੰਦੇ ਅਸੀਂ।
ਸਰ, ਹੋਰ ਵੀ ਆਪਣਾ ਹੜ੍ਹ ਪ੍ਰਭਾਵਿਤ ਕਾਫੀ ਏਰੀਆ ਨੇ।
ਜਾਵਾਂਗੇ ਜੀ, ਉਧਰ ਵੀ ਜਾਵਾਂਗੇ, ਹਰ ਹੁਣ ਆ ਗਏ ਆ ਤੇ ਜਾਵਾਂਗੇ ਜ਼ਰੂਰ। ਬਾਕੀ ਹੋਰ ਵੀ ਸਾਡੇ ਬੜੇ ਭੈਣਾਂ ਭਰਾ ਲੱਗੇ ਹੋਏ ਨੇ ਸਾਰੇ। ਪੰਜਾਬ ਨਾਲ ਪੰਜਾਬ ਹੀ ਖੜ੍ਹਾ ਹੈ ਜੀ। ਬਿਲਕੁਲ। ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ ਹੈ ਔਰ ਸਾਰੇ ਲੱਗੇ ਹੋਏ ਨੇ, ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ। ਹੋ ਜਾਏਗਾ, ਸੱਚੇ ਪਾਤਸ਼ਾਹ ਬਾਬਾ ਨਾਨਕ ਸਭ ਠੀਕ ਕਰੇ।
ਪਰ ਕਿੰਨੇ ਦਿਨ ਲਾਓਗੇ ਹੋਰ ਇੱਥੇ?
ਇੱਥੇ ਹੀ ਆ ਜੀ, ਹੁਣ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਜੀ, ਇੱਥੇ ਹੀ।
ਸਰ, ਹੋਰ ਜਿਹੜੀ ਸੈਲੀਬ੍ਰਿਟੀ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਭਾਜੀ, ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ, ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ। ਸਭ ਲੱਗੇ ਹੋਏ ਆ ਇਸ ਆਪਦਾ ਵਿੱਚ, ਸਾਰੇ ਹੀ ਲੱਗੇ ਹੋਏ। ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ।